ਨਸ਼ੇ ਦੇ, ਖਾਸ ਕਰ ਸਿੰਥੈਟਿਕ ਨਸ਼ਾ, ਗੋਲੀਆਂ, ਕੈਪਸੂਲ, ਟੀਕੇ, ਚਿੱਟਾ, ਹੈਰੋਇਨ, ਜੇ ਵੋ, ਇਹਨਾਂ ਚੋਂ ਕੱਢਣ ਲਈ ਉਹਨਾਂ ਨੂੰ ਕੋਈ ਬਦਲ ਦੇਣਾ ਪੈਣਾ, ਉਹਨਾਂ ਨੂੰ ਕੋਈ ਟਾਸਕ ਦੇਣਾ ਪੈਣਾ। ਪੋਸਟਾਂ ਦੀ ਗਿਣਤੀ 34 ਸੀ ਤੇ ਇਹਨਾਂ 34 ਪੋਸਟਾਂ ਦੇ ਸਾਹਮਣੇ ਜਿਹੜੇ ਨੌਕਰੀ ਲੈਣ ਆਏ, ਉਹਨਾਂ ਦੀ ਗਿਣਤੀ 12,000 ਤੋਂ ਉੱਪਰ ਸੀ। ਵੀਜ਼ਾ ਇੰਟਰਵਿਊ ਰਹਿੰਦੀ ਹੈ, ਐਡਮਿਸ਼ਨ ਹੋ ਗਈ, ਸਾਰਾ ਕੁਝ ਹੋ ਗਿਆ, ਪ੍ਰਕਿਰਿਆ ਹੋ ਗਈ। ਸੋ ਟਰੰਪ ਨੇ ਸਿੱਧੇ ਰੂਪ ਦੇ ਵਿੱਚ ਨਵੇਂ ਵਿਦਿਆਰਥੀਆਂ ਦੀ ਵੀਜ਼ਿਆਂ ਲਈ ਇੰਟਰਵਿਊ ਤੇ ਰੋਕ ਲਾ ਦਿੱਤੀ। ਕੱਲ੍ਹ ਜਿਹੜਾ ਇਹ ਫੈਸਲਾ ਸੀ ਕਿ ਪਹਿਲਾਂ 29 ਮਈ ਨੂੰ ਮੌਕ ਡਰਿਲ ਹੋਣੀ ਆ, ਬਾਕੀ ਥਾਵਾਂ ਦੇ ਉੱਤੇ ਅਜੇ ਤਰੀਕਾਂ ਆਉਣੀਆਂ ਨੇ, ਪਰ ਪੰਜਾਬ ਦੀ ਤਰੀਕ 3 ਜੂਨ ਐਲਾਨੀ ਗਈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਯੁੱਧ ਨਸ਼ਿਆਂ ਵਿਰੁੱਧ। ਇਹ ਸਰਕਾਰਾਂ ਜਦੋਂ ਯੁੱਧ ਲੜਦੀਆਂ ਨੇ ਤਦ ਉਹ 'ਚ ਬਿਆਨਬਾਜ਼ੀ ਜ਼ਿਆਦਾ ਹੁੰਦੀ ਹੈ, ਇਸ਼ਤਿਹਾਰਬਾਜ਼ੀ ਜ਼ਿਆਦਾ ਹੁੰਦੀ ਹੈ, ਦਿਖਾਵੇ ਦੀ ਰਾਜਨੀਤੀ ਜ਼ਿਆਦਾ ਹੁੰਦੀ ਹੈ ਤੇ ਖਰਚਿਆਂ ਦਾ ਬੋਝ ਵੀ ਬਹੁਤ ਹੁੰਦਾ ਹੈ। ਕੋਈ ਵੀ ਲੜਾਈ ਜਦੋਂ ਉਹਦੇ ਵਿੱਚ ਦਿਖਾਵਾ, ਪ੍ਰਗਟਾਵਾ, ਪ੍ਰਦਰਸ਼ਨ ਆ ਜਾਵੇ ਤੇ ਖਰਚਿਆਂ ਦੀ ਬਹੁਤ ਤਦਾਦ ਹੋ ਜਾਵੇ ਤੇ ਫਿਰ ਉਹ ਸੂਬੇ ਲਈ ਕਈ ਵਾਰ ਮੁਸ਼ਕਲ ਵੀ ਬਣ ਜਾਂਦੀ ਹੈ। ਪਿਛਲੀਆਂ ਸਰਕਾਰਾਂ ਵੀ ਦਮ ਭਰਦੀਆਂ ਚਲੀਆਂ ਗਈਆਂ, ਮੌਜੂਦਾ ਸਰਕਾਰ ਵੀ ਦਮ ਭਰ ਰਹੀ ਆ। ਅੰਕੜਿਆਂ ਦਾ ਪ੍ਰਗਟਾਵਾ, ਦਿਖਾਵਾ, ਫੜੇ ਜਾਣ ਦਾ, ਮਾਲ ਫੜੇ ਜਾਣ ਦਾ, ਤਸਕਰਾਂ ਦੇ ਫੜੇ ਜਾਣ ਦਾ ਬਹੁਤ ਕੁਝ ਹੋ ਰਿਹਾ। ਪਰ ਮੈਂ ਨਾਲ ਨਾਲ ਇਹ ਗੱਲ ਜ਼ਰੂਰ ਕਰਦਾ ਆਇਆ ਕਿ ਇਸ ਪ੍ਰਕਿਰਿਆ 'ਚ ਉਲਝੇ ਨੌਜਵਾਨਾਂ ਨੂੰ ਨਸ਼ੇ ਦੇ, ਖਾਸ ਕਰ ਸਿੰਥੈਟਿਕ ਨਸ਼ਾ, ਗੋਲੀਆਂ, ਕੈਪਸੂਲ, ਟੀਕੇ, ਚਿੱਟਾ, ਹੈਰੋਇਨ, ਜੇ ਵੋ, ਇਹਨਾਂ ਚੋਂ ਕੱਢਣ ਲਈ ਉਹਨਾਂ ਨੂੰ ਕੋਈ ਬਦਲ ਦੇਣਾ ਪੈਣਾ, ਉਹਨਾਂ ਨੂੰ ਕੋਈ ਟਾਸਕ ਦੇਣਾ ਪੈਣਾ, ਉਹਨਾਂ ਨੂੰ ਕੋਈ ਕੰਮ ਦੇਣਾ ਪੈਣਾ। ਇੱਕ ਪਿੰਡ ਨੇ ਇੱਕ ਨਿਵੇਕਲੀ ਪਹਿਲਕਦਮੀ ਕੀਤੀ ਹੈ। ਉਸ ਪਹਿਲਕਦਮੀ ਦੀ ਚਰਚਾ ਵੀ ਕਰਨੀ ਬਣਦੀ ਹੈ ਤੇ ਉਸ ਨੂੰ ਸ਼ਾਬਾਸ਼ੀ ਵੀ ਦੇਣੀ ਬਣਦੀ ਹੈ। ਇੱਕ ਪਿੰਡ ਪੱਧਰ ਤੇ ਪੰਚਾਇਤ ਨੇ ਫੈਸਲਾ ਕਰ ਲਿਆ ਕਿ ਜਿਹੜਾ ਪਰਿਵਾਰ ਨਸ਼ੇ ਛੱਡੂਗਾ, ਜਿਸ ਪਰਿਵਾਰ ਦਾ ਜੀਅ ਨਸ਼ਾ ਛੱਡੂਗਾ, ਉਸ ਨੂੰ 11,000 ਰੁਪਏ ਨਾਲ ਅਸੀਂ ਸਨਮਾਨਿਤ ਕਰਾਂਗੇ। ਪਰ ਜੇ ਦੁਬਾਰਾ ਉਹ ਇਸ ਨਸ਼ੇ ਦੀ ਗ੍ਰਿਫਤ 'ਚ ਜਾਂਦਾ ਹੈ, ਫਿਰ ਉਸ ਦਾ ਬਾਈਕਾਟ ਵੀ ਕੀਤਾ ਜਾਊਗਾ।
ਹੁਣ ਇਹ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ। ਤੁਸੀਂ ਜਨਤਾ ਸਾਹਮਣੇ ਜਦੋਂ ਮਾਣ ਹਾਸਲ ਕਰਦੇ ਹੋ, ਸਨਮਾਨ ਹਾਸਲ ਕਰਦੇ ਹੋ, ਤਾਂ ਤੁਹਾਡੇ ਮਨ 'ਚ ਇੱਕ ਖਿਆਲ ਵੀ ਹੁੰਦਾ ਹੈ ਕਿ ਮੈਂ ਮਜ਼ਾਕ ਦਾ ਕੇਂਦਰ ਨਾ ਬਣ ਜਾਵਾਂ, ਮੈਂ ਮਜ਼ਾਕ ਦਾ ਪਾਤਰ ਨਾ ਬਣ ਜਾਵਾਂ, ਇਸ ਲਈ ਮੈਂ ਹੁਣ ਕੁਝ ਕਰਕੇ ਦਿਖਾਉਣਾ ਹੈ। ਤੇ ਉਹਦੇ ਲਈ ਫਿਰ ਰਾਹ ਵੀ ਨਿਕਲ ਆਉਂਦੇ ਨੇ। ਅਜਿਹੀ ਪਹਿਲ ਕਦਮੀ ਮੋਗਾ ਦੇ ਰਣ ਸਿੰਘ ਕਲਾਂ ਪਿੰਡ ਨੇ ਕੀਤੀ ਹੈ। ਮੋਗਾ ਖੇਤਰ ਦੇ ਵਿੱਚ, ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਰਣ ਸਿੰਘ ਕਲਾਂ। ਉਸ ਪਿੰਡ ਦੀ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਨਸ਼ਾ ਕਰਨ ਵਾਲੇ ਪਿੰਡ ਦੇ ਵਸਨੀਕਾਂ ਚੋਂ, ਉਹ ਜੇ ਹੁਣ ਤੁਰੰਤ ਨਸ਼ਾ ਛੱਡਣਗੇ ਤਾਂ 11,000 ਰੁਪਈਆ। 1 ਤੋਂ ਲੈ ਕੇ 31 ਮਈ ਤੱਕ ਆ। ਇਹ ਪਿਛਲੇ ਦਿਨਾਂ ਤੋਂ ਉਹਨਾਂ ਦਾ ਵਰਤਾਰਾ ਜਿਹੜਾ ਹੁਣ ਸਾਹਮਣੇ ਆਇਆ ਤੇ ਮੈਂ ਇਸੇ ਲਈ ਉਸ ਨੂੰ ਤੁਰੰਤ ਤੁਹਾਡੇ ਤੱਕ ਲੈ ਕੇ ਆ ਰਿਹਾ। 1 ਮਈ ਤੋਂ ਲੈ ਕੇ 31 ਮਈ ਤੱਕ ਨਸ਼ਾ ਛੱਡਣ ਵਾਲਿਆਂ ਨੂੰ, ਉਹਨਾਂ ਪਰਿਵਾਰਾਂ ਨੂੰ ਪੰਚਾਇਤ 11,000 ਰੁਪਈਏ ਨਾਲ ਤੇ ਸਨਮਾਨ ਪੱਤਰ ਨਾਲ ਸਨਮਾਨਿਤ ਕਰੂਗੀ। ਹਾਂ, ਜਿਹੜੇ ਵਕਫਾ ਲੈ ਰਹੇ ਨੇ ਕਿ ਠੀਕ ਹੈ ਜੀ, ਸਾਨੂੰ ਟਾਈਮ ਦਿਓ, ਰਜਿਸਟ੍ਰੇਸ਼ਨ ਕਰਵਾ ਰਹੇ ਨੇ, ਰਜਿਸਟ੍ਰੇਸ਼ਨ ਹੋ ਰਹੀ ਹੈ ਬਕਾਇਦਾ ਉਹਦੀ। ਸੋ ਇਹਦੇ ਲਈ ਜਿਹੜੇ 6 ਜੂਨ ਫਿਰ ਸਾਰਿਆਂ ਨੂੰ ਅਗਲਾ ਪੜਾਅ ਆ ਜਾਊਗਾ ਤੇ ਜਿਹੜੇ 15 ਪਰਿਵਾਰਾਂ ਨੇ ਹੁਣ ਤੱਕ ਰਜਿਸਟ੍ਰੇਸ਼ਨ ਕਰਾਤੀ ਹੈ, ਕਹਿੰਦੇ ਇਹਨਾਂ ਸਾਰਿਆਂ ਨੂੰ 6 ਜੂਨ ਨੂੰ ਇਨਾਮ ਦਿੱਤਾ ਜਾਣਾ ਤੇ ਦੂਸਰਾ ਪੜਾਅ 1 ਜੂਨ ਤੋਂ 31 ਜੂਨ ਤੱਕ ਚੱਲਣਾ, 31 ਜੁਲਾਈ ਤੱਕ ਚੱਲਣਾ ਜੀ। 1 ਜੂਨ ਤੋਂ 31 ਜੁਲਾਈ ਤੱਕ, ਜੂਨ ਪੂਰਾ, ਜੁਲਾਈ ਪੂਰਾ, 2 ਮਹੀਨੇ ਦਾ ਦੂਜਾ ਪੜਾਅ ਚੱਲਣਾ। ਇਹ 'ਚ ਨਸ਼ਾ ਛੱਡਣ ਵਾਲਿਆਂ ਨੂੰ ਫਿਰ 5100 ਰੁਪਈਆ ਇਨਾਮ ਤੇ ਸਨਮਾਨ ਪੱਤਰ ਦਿੱਤਾ ਜਾਣਾ। ਤੀਜਾ ਦੌਰ ਇਹਦੇ ਵਿੱਚ ਆਉਣਾ ਅਗਸਤ 'ਚ, 1 ਅਗਸਤ ਤੋਂ ਲੈ ਕੇ 31 ਸਤੰਬਰ ਤੱਕ 2 ਮਹੀਨੇ ਦਾ ਵਕਫਾ ਉੱਥੇ ਮਿਲਣਾ। ਜਿਹੜੇ ਉਸ ਸਮੇਂ ਛੱਡਣਗੇ ਉਹਨਾਂ ਨੂੰ 1100 ਰੁਪਏ ਇਨਾਮ ਤੇ ਸਨਮਾਨ ਪੱਤਰ। ਤੇ ਪਹਿਲੇ ਪ੍ਰੋਗਰਾਮ ਦੀ ਤਰੀਕ ਵੀ ਤੈਅ ਹੋ ਗਈ ਹੈ। 15 ਕੁ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਵੀ ਕਰਵਾ ਦਿੱਤੀ ਹੈ ਕਿ ਅਸੀਂ ਨਸ਼ੇ ਚੋਂ ਬਾਹਰ ਆਵਾਂਗੇ। ਇਸ ਪਿੰਡ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦਾ ਇਹ ਢੰਗ ਤਰੀਕਾ ਪਹਿਲਾ ਨਹੀਂ ਹੈ। ਰਣ ਸਿੰਘ ਕਲਾਂ ਪਿੰਡ ਮੋਗਾ ਜ਼ਿਲ੍ਹੇ ਦਾ, ਜਿਹਦੀ ਆਬਾਦੀ 2700 ਤੋਂ ਵੱਧ ਹੈ, 2715 ਦੇ ਕਰੀਬ ਕੁੱਲ ਆਬਾਦੀ ਹੈ, 700 ਦੇ ਕਰੀਬ ਪਰਿਵਾਰ ਇਹ 'ਚ ਵੱਸਦੇ ਨੇ ਤੇ 97% ਲੋਕ ਨਸ਼ਾ ਮੁਕਤ ਨੇ। ਪਿੰਡ ਪਹਿਲਾਂ ਹੀ ਨਸ਼ੇ ਤੋਂ ਕਾਫੀ ਦੂਰ ਹੈ, ਪਿੰਡ ਦੇ ਵਿੱਚ ਠੇਕਾ ਨਹੀਂ ਹੈ। ਜੇ ਪੰਚਾਇਤਾਂ ਚਾਹਣ ਤਾਂ ਠੇਕੇ ਨੂੰ ਵੀ, ਸ਼ਰਾਬ ਨੂੰ ਵੀ, ਨਸ਼ੇ ਨੂੰ ਵੀ ਪਿੰਡ ਦੀ ਹੱਦ ਚੋਂ ਬਾਹਰ ਕਰ ਸਕਦੀਆਂ। ਇਹ ਪੰਚਾਇਤ ਤੇ ਪਿੰਡ ਵਾਸੀਆਂ ਦੀ ਇੱਛਾ ਸ਼ਕਤੀ ਤੇ ਵੀ ਹੈ। ਸੋ ਇਹ ਪਿੰਡ 97% ਪਹਿਲਾਂ ਹੀ ਨਸ਼ਾ ਮੁਕਤ ਹੈ, ਸ਼ਰਾਬ ਦਾ ਕੋਈ ਠੇਕਾ ਨਹੀਂ ਹੈ, ਪਰ ਫਿਰ ਵੀ ਜੇ ਇੱਕਾ ਦੁੱਕਾ ਇਸ ਪ੍ਰਕਿਰਿਆ 'ਚ ਕੋਈ ਆ ਰਿਹਾ, ਇਹ ਜ਼ਰੂਰੀ ਨਹੀਂ ਗਾ ਕਿ ਚਿੱਟੇ ਵਾਲਾ ਮਸਲਾ ਇਸ ਪਿੰਡ ਦਾ ਹੈ, ਹੈਰੋਇਨ ਵਾਲਾ ਮਸਲਾ ਹੈ। ਜੇ ਕੋਈ ਹੋਰ ਸ਼ਰਾਬ ਵਾਲਾ ਵੀ ਜੇ ਕੋਈ ਹੈਗਾ, ਕੋਈ ਹੋਰ ਦਾਰੂ ਸਿੱਕੇ ਵਾਲਾ ਵੀ ਹੈਗਾ, ਕੋਈ ਹੋਰ ਚੀਜ਼ ਵੀ ਲੈਂਦਾ ਉਹ, ਕੋਈ ਗੋਲੀ ਕੈਪਸੂਲ ਵਾਲਾ ਵੀ ਹੈਗਾ, ਪਰ ਪਿੰਡ ਨੂੰ ਪਤਾ ਹੁੰਦਾ, ਪਰਿਵਾਰ ਨੂੰ ਪਤਾ ਹੁੰਦਾ। ਸੋ ਇਸ ਲਈ ਉਹ ਪਰਿਵਾਰਾਂ ਨੂੰ ਨਾਲ ਇਨਵੋਲਵ ਕਰਕੇ ਚੱਲ ਰਹੇ ਕਿ ਪਰਿਵਾਰ ਦਾ ਮਾਣ ਕਰਾਂਗੇ ਜੇ ਪਰਿਵਾਰ ਦਾ ਕੋਈ ਜੀ ਨਸ਼ਾ ਛੱਡ ਕੇ ਸਾਹਮਣੇ ਆਉਂਦਾ। ਸੋ 1 ਮਈ ਤੋਂ ਲੈ ਕੇ 31 ਮਈ ਤੱਕ ਨਸ਼ਾ ਛੱਡਣ ਵਾਲਿਆਂ ਨੂੰ 11,000 ਰੁਪਏ ਦਾ ਸਨਮਾਨ ਤੇ ਨਾਲ ਸਨਮਾਨ ਪੱਤਰ ਦਿੱਤਾ ਜਾਣਾ, ਜਿਹਦੇ ਲਈ 15 ਪਰਿਵਾਰਾਂ ਨੇ ਰਜਿਸਟ੍ਰੇਸ਼ਨ ਕਰਾਤੀ ਹੈ। 700 ਪਰਿਵਾਰਾਂ ਚੋਂ 15 ਪਰਿਵਾਰ ਇਸ ਪਹਿਲੇ ਪੜਾਅ 'ਚ ਸ਼ਾਮਲ ਹੋ ਗਏ ਨੇ ਤੇ ਇਹ ਤੋਂ ਹਿੰਮਤ ਵਧਣੀ ਹੈ ਤੇ ਅੱਗੇ ਵੀ। ਸੋ ਇਹ ਬਾਕੀ ਪਿੰਡ ਕਿਉਂ ਨਹੀਂ ਕਰ ਸਕਦੇ ਜੀ? ਬਾਕੀ ਪੰਚਾਇਤਾਂ ਅਜਿਹੀ ਪਹਿਲਕਦਮੀ ਕਿਉਂ ਨਹੀਂ ਕਰ ਸਕਦੀਆਂ? ਮੈਂ ਪਹਿਲਾਂ ਵੀ ਗੱਲ ਕਰਦਾ ਆਇਆ ਕਿ ਜੇ ਸਰਪੰਚ ਚਾਹਵੇ ਤਾਂ ਪਿੰਡ ਨਸ਼ਾ ਮੁਕਤ ਹੋ ਸਕਦਾ ਹੈ, ਜੇ ਥਾਣੇਦਾਰ ਚਾਹਵੇ ਉਹਦਾ ਉਹ ਇਲਾਕਾ, ਥਾਣੇ ਦੀ ਹੱਦ ਵਾਲਾ ਇਲਾਕਾ ਨਸ਼ਾ ਮੁਕਤ ਹੋ ਸਕਦਾ ਹੈ, ਜੇ ਐਸਐਸਪੀ ਚਾਹਵੇ, ਡੀਸੀ ਚਾਹਵੇ, ਉਹਦਾ ਜ਼ਿਲ੍ਹਾ ਨਸ਼ਾ ਮੁਕਤ ਹੋ ਸਕਦਾ ਹੈ, ਤੇ ਜੇ ਤੁਹਾਡਾ ਐਮਐਲਏ ਚਾਹਵੇ ਤਾਂ ਉਹਦਾ ਵਿਧਾਨ ਸਭਾ ਹਲਕਾ, ਤੇ ਜੇ ਐਮਪੀ ਚਾਹਵੇ ਉਹਦਾ ਲੋਕ ਸਭਾ ਹਲਕਾ ਨਸ਼ਾ ਮੁਕਤ ਹੋ ਸਕਦਾ। ਇਹ ਸਿਆਸਤਦਾਨ ਤੇ ਪ੍ਰਸ਼ਾਸਨਿਕ ਧਿਰਾਂ ਜੇ ਫੈਸਲਾ ਕਰ ਲੈਣ ਤਾਂ ਨਸ਼ੇ ਦੀ ਜੜ੍ਹ ਵੱਢੀ ਜਾ ਸਕਦੀ ਹੈ। ਚਲੋ, ਅਗਲੀ ਖਬਰ ਜਿਹੜੀ ਤੇ ਮੈਂ ਚਰਚਾ ਕਰਨ ਲੱਗਿਆ, ਇਹ ਸਾਨੂੰ ਫਿਕਰ 'ਚ ਪਾ ਰਹੀ ਹੈ। ਬੇਰੁਜ਼ਗਾਰੀ ਵੱਡਾ ਮਸਲਾ, ਇਹ ਮੁਲਕ ਦਾ ਮਸਲਾ ਵੀ ਹੈ, ਪਰ ਪੰਜਾਬ ਦਾ ਮਸਲਾ ਬਹੁਤ ਅਹਿਮ ਹੈ। ਇੱਕ ਪਾਸੇ ਦੂਸਰੇ ਸੂਬਿਆਂ ਤੋਂ ਲੇਬਰ ਆ ਕੇ ਇੱਥੇ ਛੋਟਾ ਬੜਾ ਕੰਮ ਜਿਹੜਾ ਵੀ ਉਹਨਾਂ ਨੂੰ ਲੱਗਦਾ ਕਿ ਕਿਰਤ ਕਰਨ ਵਾਲਾ ਉਹ ਕਰਦੇ ਨੇ, ਤੇ ਉਹਦੇ ਚੱਕਰ 'ਚ ਸਾਡੇ ਸੂਬੇ ਦਾ ਨੁਕਸਾਨ ਹੁੰਦਾ ਹੈ, ਨਫਾ ਹੁੰਦਾ ਹੈ, ਫਾਇਦਾ ਹੁੰਦਾ ਹੈ, ਨਹੀਂ ਹੁੰਦਾ, ਆਰਥਿਕ ਗੇੜਾ ਆਉਂਦਾ ਜਾਂ ਨਹੀਂ ਆਉਂਦਾ, ਸੱਭਿਆਚਾਰਕ ਸਾਡਾ ਘਾਣ ਹੋ ਰਿਹਾ, ਇਹ ਕਿੰਨੇ ਹੀ ਸਵਾਲ ਬਰਾਬਰ ਨਾਲ ਤੁਰੇ ਆਉਂਦੇ ਰਹਿੰਦੇ ਨੇ। ਪਰ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੀ ਪੜ੍ਹਾਈ, ਚੰਗੀਆਂ ਡਿਗਰੀਆਂ ਹਾਸਲ ਕਰਾ ਕੇ ਚੰਗੇ ਰੁਤਬਿਆਂ ਤੇ, ਚੰਗੀ ਕਮਾਈ ਵਾਲੇ ਰੁਤਬਿਆਂ ਤੇ ਦੇਖਣਾ ਚਾਹੁੰਦੇ ਹਾਂ। ਮੈਂ ਨਹੀਂ ਕਹਿੰਦਾ ਕੋਈ ਵੀ ਕਾਰਜ ਛੋਟਾ ਹੈ, ਮੈਂ ਨਹੀਂ ਕਹਿੰਦਾ ਕੋਈ ਵੀ ਕੰਮ, ਕੋਈ ਵੀ ਅਹੁਦੇ ਦਾ ਸਵਾਲ ਹੈ, ਪਰ ਜਦੋਂ ਤੁਸੀਂ ਕੋਈ ਤਕਨੀਕੀ ਪੜ੍ਹਾਈ ਕਰਦੇ ਹੋ, ਜੇ ਤੁਸੀਂ ਡਾਕਟਰੀ ਕੀਤੀ ਆ, ਫਿਰ ਤੁਹਾਡੇ ਤੋਂ ਉਮੀਦ ਕੀਤੀ ਜਾਏਗੀ ਕਿ ਤੁਹਾਨੂੰ ਡਾਕਟਰ ਵਾਲਾ ਕੰਮ ਤੁਹਾਡੇ ਤੋਂ ਲਿਆ ਜਾਵੇ। ਜੇ ਤੁਸੀਂ ਇੰਜੀਨੀਅਰਿੰਗ ਕੀਤੀ ਆ ਤਾਂ ਉਮੀਦ ਹੈ ਤੁਹਾਡੇ ਤੋਂ ਇੰਜੀਨੀਅਰਿੰਗ ਵਾਲਾ ਕੰਮ ਲਿਆ ਜਾਵੇ। ਜੇ ਤੁਸੀਂ ਸਿੱਖਿਆ ਵਾਲੀ ਪੜ੍ਹਾਈ ਕੀਤੀ ਹੈ ਤਾਂ ਤੁਸੀਂ ਬਤੌਰ ਅਧਿਆਪਨ ਖੇਤਰ ਦੇ ਵਿੱਚ ਪ੍ਰੋਫੈਸਰ, ਮਾਸਟਰ, ਪ੍ਰਿੰਸੀਪਲ, ਕਿਸੇ ਵੀ ਲੈਕਚਰਰ, ਕਿਸੇ ਵੀ ਰੂਪ 'ਚ ਤੁਸੀਂ ਆਪਣਾ ਰੋਲ ਨਿਭਾਵੋ, ਤਾਂ ਇਹ ਤਵੱਕੋ ਕੀਤੀ ਜਾਂਦੀ ਹੈ। ਤੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਜਦੋਂ ਪੜ੍ਹਾਈਆਂ ਦੇ ਲਈ ਮੋਟੀਆਂ ਫੀਸਾਂ ਯੂਨੀਵਰਸਿਟੀਆਂ ਵਸੂਲ ਰਹੀਆਂ ਨੇ, ਪ੍ਰਾਈਵੇਟ ਅਦਾਰੇ, ਸਕੂਲ ਤੁਹਾਡੀ ਸ਼ਹਿ ਹੇਠ ਪਲ ਫੁੱਲ ਰਹੇ ਨੇ, ਤਾਂ ਫਿਰ ਉਹੋ ਜਿਹਾ ਰੁਜ਼ਗਾਰ ਦੇਣ। ਮੋਹਾਲੀ ਦੇ ਅਦਾਲਤ, ਮਤਲਬ ਜੁਡੀਸ਼ੀਅਲ ਕੋਰਟ ਦੇ ਵਿੱਚ, ਮੋਹਾਲੀ ਜੁਡੀਸ਼ੀਅਲ ਕੋਰਟ ਦੇ ਵਿੱਚ ਸੇਵਾਦਾਰਾਂ ਔਰ ਚੌਂਕੀਦਾਰਾਂ ਦੀਆਂ ਪੋਸਟਾਂ ਨਿਕਲੀਆਂ। ਪੋਸਟਾਂ ਦੀ ਗਿਣਤੀ 34 ਸੀ ਤੇ ਇਹਨਾਂ 34 ਪੋਸਟਾਂ ਦੇ ਸਾਹਮਣੇ ਜਿਹੜੇ ਨੌਕਰੀ ਲੈਣ ਆਏ, ਉਹਨਾਂ ਦੀ ਗਿਣਤੀ 12,000 ਤੋਂ ਉੱਪਰ ਸੀ। 34 ਪੋਸਟਾਂ ਲਈ 12,000 ਤੋਂ ਉੱਪਰ ਅਪਲਾਈ ਕੀਤਾ। 8ਵੀਂ ਪਾਸ ਵਿਅਕਤੀ ਇਹਦੇ ਲਈ ਅਪਲਾਈ ਕਰ ਸਕਦਾ ਸੀ, ਪਰ ਜਿਹਨਾਂ ਨੇ ਅਪਲਾਈ ਕੀਤੀ ਉਹ ਗ੍ਰੈਜੂਏਟ, ਪੋਸਟ ਗ੍ਰੈਜੂਏਟ, ਮਾਸਟਰ ਡਿਗਰੀਆਂ ਤੇ ਹੋਰ ਤਕਨੀਕੀ ਡਿਗਰੀਆਂ ਦੇ ਮਾਹਰ। ਇਹ ਦ੍ਰਿਸ਼ ਸਵਾਲ ਪੈਦਾ ਕਰਦਾ ਕਿ ਸਰਕਾਰਾਂ ਜੀ ਰੁਜ਼ਗਾਰ ਕਿੱਥੇ ਆ? ਉਹਨਾਂ ਦੀ ਪੜ੍ਹਾਈ ਦੇ ਹਾਣ ਦਾ ਰੁਜ਼ਗਾਰ ਕਿੱਥੇ ਆ? ਜਿੰਨੇ ਜਿੰਨੇ ਲੱਖਾਂ ਰੁਪਈਏ ਲਾਏ ਉਹਨਾਂ ਨੇ ਆਪਣੀਆਂ ਪੜ੍ਹਾਈਆਂ ਡਿਗਰੀਆਂ ਤੇ, ਫਿਰ ਉਹ ਨਾ ਹੀ ਕਰਨ। ਫਿਰ ਇਹਦਾ ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਉਹਨਾਂ ਦੀ ਗਲਤੀ ਹੋ ਗਈ ਕਿ ਉਹਨਾਂ ਨੇ ਉਹ ਸਾਲ ਵੀ ਗਾਲੇ ਤੇ ਪੈਸੇ ਵੀ ਗਾਲੇ? ਹਲੋ, ਕਹਿੰਦੇ ਜੀ ਬੇਰੁਜ਼ਗਾਰੀ ਇੱਕ ਐਸੀ ਸ਼ੈ ਹੈ, ਵੱਡੀਆਂ ਡਿਗਰੀਆਂ ਵਾਲੇ ਵੀ ਸੇਵਾਦਾਰ ਤੇ ਚੌਂਕੀਦਾਰ ਬਣਨ ਲਈ ਤਿਆਰ ਨੇ। ਮੋਹਾਲੀ ਜੁਡੀਸ਼ੀਅਲ ਕੋਰਟ ਦੇ ਵਿੱਚ 34 ਪੋਸਟਾਂ ਦੇ ਬਦਲੇ 12,257 ਐਪਲੀਕੇਸ਼ਨਾਂ ਆਈਆਂ, ਜਿਸ 'ਚ 2000 ਤੋਂ ਉੱਪਰ ਤਾਂ ਗ੍ਰੈਜੂਏਟ ਬੰਦੇ ਆਏ, 71 ਤੋਂ ਵੱਧ ਪੋਸਟ ਗ੍ਰੈਜੂਏਟ ਬੰਦੇ ਆਏ ਤੇ ਇਹ 12,257 ਪੋਸਟਾਂ ਦੇ ਲਈ ਜਿਨ੍ਹਾਂ ਨੇ, ਮਤਲਬ 34 ਪੋਸਟਾਂ ਦੇ ਲਈ 12,257 ਜਿਹੜੇ ਅਪਲਾਈ ਕੀਤੀ ਜਿਨ੍ਹਾਂ ਨੇ, ਬੇਰੁਜ਼ਗਾਰਾਂ ਨੇ, ਉਹਨਾਂ ਚੋਂ ਮਤਲਬ 10,528 ਸਹੀ ਪਾਏ ਗਏ ਕਾਗਜ਼। ਸੋ ਲਗਭਗ ਤੁਸੀਂ ਕਹਿ ਸਕਦੇ ਹੋ ਕਿ 2000 ਦੇ ਗੇੜ ਦੇ ਵਿੱਚ 2000 ਤੋਂ ਘੱਟ ਉਹ ਨਹੀਂ ਸਹੀ ਪਾਈਆਂ ਗਈਆਂ। ਜਿਵੇਂ 861 ਉਮੀਦਵਾਰਾਂ ਨੂੰ ਅਯੋਗ ਕਰਾਰ ਦਿੱਤਾ ਗਿਆ, ਉਹਨਾਂ ਦੇ ਦਸਤਾਵੇਜ਼ ਸਹੀ ਨਹੀਂ ਸੀਗੇ। ਇਸੇ ਤਰ੍ਹਾਂ 868 ਦੇ ਕਰੀਬ ਹੈ ਨਾ, ਉਹਨਾਂ ਉਮੀਦਵਾਰਾਂ ਨੂੰ ਬਾਹਰ ਕਰ ਦਿੱਤਾ ਗਿਆ ਜਿਨ੍ਹਾਂ ਨੇ ਆਖਰੀ ਤਰੀਕ ਤੋਂ ਬਾਅਦ ਅਪਲਾਈ ਕੀਤਾ ਸੀ। ਸੋ ਇੰਜ ਮਤਲਬ ਕਿ ਤੁਸੀਂ ਇਹ ਦੇਖ ਲਓ ਕਿ ਇਹ 1700-1800 ਦੇ ਕਰੀਬ ਇਹ ਬਾਹਰ ਨਿਕਲ ਗਏ ਤੇ ਪਿੱਛੇ 10,528 ਉਹਨਾਂ ਦੀ ਐਪਲੀਕੇਸ਼ਨਾਂ ਮਨਜ਼ੂਰ ਹੋ ਗਈਆਂ। ਹੁਣ 10,528 ਚੋਂ 34 ਬੰਦੇ ਰੱਖ ਹੋਣੇ ਆ, ਮਤਲਬ 300 ਤੋਂ ਵੱਧ, 309 10 ਦੇ ਕਰੀਬ ਬਣਦੇ ਹੋਣਗੇ ਜਿਨ੍ਹਾਂ ਪਿੱਛੇ ਇੱਕ ਬੰਦਾ ਰੱਖ ਹੋਣਾ। ਇੱਥੋਂ ਅੰਦਾਜ਼ਾ ਲਾ ਲਓ ਕੀ ਸਥਿਤੀ ਹੈ। 309 ਉਮੀਦਵਾਰ, 309 ਉਮੀਦਵਾਰਾਂ ਚੋਂ ਇੱਕ ਬੰਦਾ ਰੱਖ ਹੋਣਾ। ਤੇ ਡਿਗਰੀਆਂ ਇਹਨਾਂ 34 ਪੋਸਟਾਂ ਦੇ ਲਈ ਜਿਹੜੀ ਤੁਹਾਡੇ ਕੋਲ ਵਿੱਦਿਅਕ ਯੋਗਤਾ ਚਾਹੀਦੀ ਸੀ, ਉਹ ਚਾਹੀਦੀ ਸੀ 8ਵੀਂ ਪਾਸ। ਠੀਕ ਹੈ, 10ਵੀਂ 12ਵੀਂ ਤੱਕ ਅਪਲਾਈ ਕਰਨ ਦਾ ਸਮਝ ਆਉਂਦਾ ਕਿ ਇੰਨੀ ਕੁ ਪੜ੍ਹਾਈ ਆਪਾਂ ਕਹਿੰਦੇ ਹਾਂ ਕਿ ਹੁਣ 12ਵੀਂ ਤੱਕ ਲੈਣੀ ਚਾਹੀਦੀ ਹੈ।
ਪਰ 2705 ਗ੍ਰੈਜੂਏਟ, 2000 ਤੋਂ ਵੱਧ, 3000 ਦੇ ਨੇੜੇ ਤੇੜੇ, 2705 ਗ੍ਰੈਜੂਏਟ ਨੇ ਇਹਦੇ ਲਈ ਅਪਲਾਈ ਕੀਤਾ। ਪੋਸਟ ਗ੍ਰੈਜੂਏਸ਼ਨ 26 ਨੇ, ਡਿਪਲੋਮਾ ਹੋਲਡਰ 71 ਨੇ, ਜਿਨ੍ਹਾਂ 'ਚ IIT 50 ਨੇ, ਇਹਨਾਂ 'ਚ MCA ਵਾਲੇ 6 ਨੇ, MA ਵਾਲੇ 10 ਨੇ ਇਹਨਾਂ 'ਚ, ਹੈ ਨਾ। ਇਸੇ ਤਰ੍ਹਾਂ ਮਕੈਨੀਕਲ ਇੰਜੀਨੀਅਰ ਨੇ ਇਹਦੇ ਵਿੱਚ 3, ਤੇ 12ਵੀਂ ਵਾਲੇ 5082 ਨੇ, 10ਵੀਂ ਵਾਲੇ 2491 ਨੇ। ਮਤਲਬ 10ਵੀਂ ਨਾਲੋਂ ਵੀ ਵੱਧ ਗ੍ਰੈਜੂਏਟ ਨੇ ਕੀਤਾ। ਉਹਦੇ ਵਿੱਚ ਇੱਕ ਇਹ ਵੀ ਹੈ ਕਿ ਇਹਦਾ ਮਤਲਬ ਬੱਚੇ ਪੜ੍ਹਾਈ ਵੱਲ ਵੱਧ ਵੀ ਜਾ ਰਹੇ ਨੇ, ਉੱਚ ਵਿੱਦਿਆ ਵੀ ਹਾਸਲ ਕਰ ਰਹੇ ਨੇ, ਪਰ ਉੱਚ ਵਿੱਦਿਆ ਦੇ ਮੁਕਾਬਲੇ ਉਹਨਾਂ ਨੂੰ ਰੁਜ਼ਗਾਰ ਕਿਉਂ ਨਹੀਂ? ਸੋ 8ਵੀਂ ਵਾਲੇ 84 ਕੁ ਜਵਾਕ ਵੀ ਹੈਗੇ ਨੇ ਜਿਨ੍ਹਾਂ ਨੇ 8ਵੀਂ ਪਾਸ ਨੇ। ਸੋ 10ਵੀਂ ਤੇ 12ਵੀਂ ਵਾਲਿਆਂ ਦੀ ਗਿਣਤੀ ਵੱਧ ਹੁੰਦੀ ਤਾਂ ਵੀ ਸਮਝ ਆਉਂਦੀ, ਪਰ ਉੱਪਰ ਵਾਲੀ ਡਿਗਰੀਆਂ ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਨੂੰ ਆਪਣੀਆਂ ਡਿਗਰੀਆਂ ਦੇ ਹਿਸਾਬ ਨਾਲ ਨੌਕਰੀਆਂ ਨਹੀਂ ਮਿਲ ਰਹੀਆਂ। ਪਰ 34 ਪੋਸਟਾਂ ਲਈ 12,000 ਤੋਂ ਵੱਧ ਐਪਲੀਕੇਸ਼ਨ ਆਉਣੀਆਂ, ਇਹ ਰੁਜ਼ਗਾਰ ਦੀ ਸਥਿਤੀ ਦਾ ਚਿਹਰਾ ਹੈ ਜੀ ਜਿਹੜਾ ਸਾਹਮਣੇ ਹੈ। ਸੋ ਜਨਾਬ, ਜਵਾਬ ਦੇ ਦੇਵੇ ਹੁਣ ਸਰਕਾਰਾਂ ਕੋਲ ਹੈ ਕੋਈ ਇਹਦਾ ਜਵਾਬ? ਨਾਅਰੇ ਲਾਉਣੇ, ਭਾਸ਼ਣ ਦੇਣੇ, ਬੈਨਰ ਟੰਗਣੇ, ਬੋਰਡ ਟੰਗਣੇ, ਇਹਦੇ ਨਾਲ ਕੁਝ ਨਹੀਂ ਹੁੰਦਾ। ਹਾਂ, ਪਹਿਲੂ ਤਾਂ ਇਹਦੇ ਨਾਲ ਹੀ ਜੁੜਿਆ ਦੂਸਰਾ ਸੰਕਟ ਤਾਂ ਭਾਰਤ ਦੇ ਸਿਰ ਤੇ, ਪੰਜਾਬ ਦੇ ਸਿਰ ਤੇ ਨਵਾਂ ਪੈਣ ਜਾ ਰਿਹਾ। ਟਰੰਪ ਨੇ ਪਹਿਲਾਂ ਤਾਂ ਚਾਹੇ ਉਹ ਗਲਤ ਤਰੀਕੇ ਨਾਲ ਗਏ ਸੀ, ਜਿਸ ਤਰੀਕੇ ਨਾਲ ਵੀ ਗਏ ਸੀ, ਪਰ ਉਹਨਾਂ ਨੂੰ ਕੱਢਣ ਦਾ ਤਰੀਕਾ ਬਹੁਤ ਗਲਤ ਸੀ। ਜਦੋਂ ਖੂਬ ਚਰਚਾ ਹੋਈ ਕਿ ਟਰੰਪ ਦਾ ਕਿਹੜਾ ਤਰੀਕਾ ਵੀ ਹੱਥਕੜੀਆਂ ਬੇੜੀਆਂ ਲਾ ਕੇ। ਚਲੋ, ਉਹ ਤੋਂ ਬਾਅਦ ਟਰੰਪ ਜੀ ਕਹਿੰਦੇ ਵੀ ਜਿਹੜੇ ਇੱਥੇ ਪੜ੍ਹਾਈ ਕਰਨ ਆਉਂਦੇ ਨੇ, ਜੇ ਉਹਦੀ ਡਿਗਰੀ ਪੂਰੀ ਨਹੀਂ ਹੁੰਦੀ, ਅਧੂਰੀ ਛੱਡਦਾ ਪੜ੍ਹਾਈ, ਕੁਛ ਛੱਡਦਾ, ਤਾਂ ਮੈਂ ਕੱਢ ਦੂੰਗਾ, ਉਹ ਨਹੀਂ ਇੱਥੇ ਰਹਿ ਸਕਦੇ। ਜਨਾਬ, ਚੋਣ ਪ੍ਰਚਾਰ ਦੇ ਦੌਰਾਨ ਤਾਂ ਤੁਸੀਂ ਗ੍ਰੀਨ ਕਾਰਡਾਂ ਦੀਆਂ ਗੱਲਾਂ ਕਰਦੇ ਸੀ। ਟਰੰਪ ਨੇ ਅਮਰੀਕਾ 'ਚ ਪੜ੍ਹਨ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਗ੍ਰੀਨ ਕਾਰਡ ਦਾ ਵਾਅਦਾ ਕੀਤਾ ਸੀ ਆਪਣੀ ਚੋਣ ਪ੍ਰਚਾਰ ਦੇ ਦੌਰਾਨ, ਪਰ ਤੁਸੀਂ ਕਿਹਾ ਕਿ ਜਿਹੜੇ ਇੱਥੇ ਡਿਗਰੀਆਂ ਪੂਰੀਆਂ ਨਹੀਂ ਕਰਦੇ, ਮੈਂ ਉਹਨਾਂ ਨੂੰ ਤੋਰ ਦੂੰਗਾ। ਉੱਥੇ ਤੱਕ ਵੀ ਲੋਕ ਚੁੱਪ ਕਰ ਗਏ। ਠੀਕ ਹੈ ਵੀ ਵੈਸੇ ਤਾਂ ਆਪਾਂ ਸਾਰੇ ਇਸ ਗੱਲ ਤੋਂ ਵਾਕਫ ਹਾਂ ਕਿ ਸਟੱਡੀ ਵੀਜ਼ੇ ਤੇ ਜਾ ਕੇ ਕਿੰਨੇ ਕੁ ਉੱਥੇ ਪੜ੍ਹਾਈ ਦੇ ਇਰਾਦੇ ਨਾਲ ਜਾਂਦੇ ਨੇ, 99% ਪੱਕੇ ਹੋਣੇ ਜਾਂਦੇ ਨੇ। ਜਦੋਂ ਪਲੱਸ 2 ਤੋਂ ਬਾਅਦ ਬੰਦਾ ਵਿਦੇਸ਼ ਨੂੰ ਭੱਜਦਾ, ਉਹ ਪੜ੍ਹਨ ਨਹੀਂ ਜਾ ਰਿਹਾ। ਜਿਹੜਾ ਗ੍ਰੈਜੂਏਟ ਹੋ ਕੇ ਕੋਈ ਮਾਸਟਰ ਡਿਗਰੀ ਕਰਨ ਜਾਂਦਾ, ਕੋਈ ਵੱਡੀ ਡਿਗਰੀ ਲੈਣ ਕਰਨ ਜਾਂਦਾ ਜਾਂ ਕਿਸੇ ਇੱਕ ਤਕਨੀਕ 'ਚ ਮਾਹਰ ਹੋਣ ਜਾਂਦਾ, ਫਿਰ ਤਾਂ ਸਵਾਲ ਸਮਝ ਆਉਂਦਾ, ਨਹੀਂ ਤਾਂ ਉੱਥੇ ਪੱਕਾ ਹੋਣੇ ਜਾਂਦਾ ਭਾਈ। ਅਗਲਾ ਆਪਣੀ ਰੋਜੀ ਰੋਟੀ ਸੌਖੀ ਕਰਨ ਜਾਂਦਾ, ਸਭ ਨੂੰ ਪਤਾ। ਇਹ ਤੁਹਾਨੂੰ ਐਡਮਿਸ਼ਨਾਂ ਦੇਣ ਵਾਲਿਆਂ ਨੂੰ, ਤੁਹਾਨੂੰ ਵੀਜ਼ੇ ਦੇਣ ਵਾਲਿਆਂ ਨੂੰ, ਸਾਰਿਆਂ ਨੂੰ ਪਤਾ। ਤੁਸੀਂ ਪੈਸੇ ਵੀ ਵਸੂਲਦੇ ਹੋ ਆਰਥਿਕ ਤੌਰ ਤੇ ਵੀ। ਹੁਣ ਤੁਹਾਡਾ ਪੰਗਾ ਪਿਆ ਹੋਇਆ ਟਰੰਪ ਸਾਹਿਬ ਤੁਹਾਡੀਆਂ ਯੂਨੀਵਰਸਿਟੀਆਂ ਨਾਲ, ਤੇ ਉਹ ਯੂਨੀਵਰਸਿਟੀਆਂ ਨੂੰ ਤੁਸੀਂ ਤੰਗ ਪਰੇਸ਼ਾਨ ਕਰਨ ਦੇ ਚੱਕਰ 'ਚ ਤੰਗ ਪਰੇਸ਼ਾਨ ਕਰਨ ਲੱਗ ਪਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ। ਲੰਘੇ ਕੱਲ੍ਹ ਇਹ ਫੈਸਲਾ ਸੁਣਾਇਆ ਕਿ ਜਿਨ੍ਹਾਂ ਦੀ ਪੜ੍ਹਾਈ ਛੁੱਟ ਗਈ ਜੀ, ਅੱਧ ਬਾਟੇ ਰਹਿ ਗਈ ਜੀ, ਕੁਛ ਕਰ ਗਈ ਜੀ, ਉਹਨਾਂ ਨੂੰ ਅਸੀਂ ਬਾਹਰ ਕਰਾਂਗੇ, ਤੇ ਅੱਜ ਨਵਾਂ ਫੈਸਲਾ ਆ ਗਿਆ। ਅੰਤਰਰਾਸ਼ਟਰੀ ਪੱਧਰ ਤੇ ਟਰੰਪ ਨੇ ਨਵੇਂ ਵੀਜ਼ਿਆਂ ਦੇ ਉੱਤੇ ਇੱਕ ਤਰ੍ਹਾਂ ਨਾਲ ਵਿਦਿਆਰਥੀਆਂ ਦੇ ਨਵੇਂ ਵੀਜ਼ਿਆਂ ਤੇ ਰੋਕ ਲਾਤੀ ਹੈ, ਕਿਉਂਕਿ ਉਹਨਾਂ ਦਾ ਹੁਕਮ ਕੀ ਹੈ? ਵਿਦਿਆਰਥੀਆਂ ਦੇ ਨਵੇਂ ਵੀਜ਼ਾ ਇੰਟਰਵਿਊ ਨਹੀਂ ਹੋਣਗੇ। ਇੰਟਰਵਿਊ ਦੀ ਨਵੀਂ ਤਰੀਕ ਤੇ ਉਹ ਚੁੱਪ ਨੇ। ਦਾਖਲੇ ਤੇ ਸਿੱਧਾ ਅਸਰ ਪੈਣਾ। ਵੀਜ਼ਾ ਇੰਟਰਵਿਊ ਰਹਿੰਦੀ ਹੈ, ਐਡਮਿਸ਼ਨ ਹੋ ਗਈ, ਸਾਰਾ ਕੁਝ ਹੋ ਗਿਆ, ਪ੍ਰਕਿਰਿਆ ਹੋ ਗਈ। ਸੋ ਟਰੰਪ ਨੇ ਸਿੱਧੇ ਰੂਪ ਦੇ ਵਿੱਚ ਨਵੇਂ ਵਿਦਿਆਰਥੀਆਂ ਦੀ ਵੀਜ਼ਿਆਂ ਲਈ ਇੰਟਰਵਿਊ ਤੇ ਰੋਕ ਲਾਤੀ ਜਨਾਬ। ਔਰ ਇਹ ਜੇ ਮੈਂ ਭਾਰਤ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਕਹਿੰਦੇ ਜੀ ਕਰੀਬ ਕਰੀਬ 2 ਲੱਖ ਭਾਰਤੀ ਸਟੂਡੈਂਟਾਂ ਤੇ ਇਹਦਾ ਸਿੱਧਾ ਅਸਰ ਪੈਣਾ। 50,000 ਵਿਦਿਆਰਥੀ ਵੀਜ਼ਾ ਇੰਟਰਵਿਊ ਦੇ ਚੁੱਕੇ ਨੇ। 2 ਲੱਖ ਦੇ ਕਰੀਬ ਇਸ ਸੈਸ਼ਨਾਂ ਦੇ ਲਈ, ਜਿਹੜਾ ਹੁਣ ਚੱਲਣਾ ਹੁੰਦਾ ਸੈਸ਼ਨ ਅਗਲੇ ਅਗਸਤ ਤੋਂ, ਮਤਲਬ ਜਿਵੇਂ ਸ਼ੁਰੂ ਹੁੰਦਾ ਸੀਜ਼ਨ ਮਈ ਤੇ ਅਗਸਤ ਤੋਂ, ਹੈ ਨਾ, ਤੇ ਫਿਰ ਇਹ ਮਤਲਬ ਸਤੰਬਰ ਤੇ ਨਵੰਬਰ ਚ ਦਾਖਲੇ, ਉਹ ਸਾਰੀ ਜਿਹੜੀ ਪ੍ਰਕਿਰਿਆ, ਉਹਦੇ ਲਈ 2 ਲੱਖ ਦੇ ਕਰੀਬ ਭਾਰਤੀ ਵਿਦਿਆਰਥੀਆਂ ਦੇ ਵੀਜ਼ਾ ਇੰਟਰਵਿਊਆਂ ਪਈਆਂ ਨੇ ਪੈਂਡਿੰਗ। ਤੇ ਜੇ 2 ਲੱਖ ਭਾਰਤੀ ਨੇ, ਉਹਨਾਂ 'ਚ ਵੱਡੀ ਗਿਣਤੀ 'ਚ ਪੰਜਾਬ ਵਾਲੇ ਵੀ ਹੋਣਗੇ ਭਾਈ। ਤੇ ਫਿਰ ਇਹ ਸਾਰਾ ਕਾਰਨ ਕਿ ਤੁਹਾਡਾ ਯੂਨੀਵਰਸਿਟੀਆਂ ਨਾਲ ਟਕਰਾਅ ਹੈ ਜੀ, ਤੁਹਾਡਾ ਉਹਨਾਂ ਨਾਲ ਟਕਰਾਅ ਚੱਲ ਰਿਹਾ, ਸੋ ਇਸ ਲਈ ਤੁਸੀਂ ਇਹ ਤੰਗ ਕਰੋਗੇ। ਤੇ ਫਾਰਮੂਲਾ ਇਹ ਵੀ ਕੱਢਿਆ ਕਿ ਜੀ ਪਹਿਲਾਂ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ। ਮੈਂ ਕਹਿੰਦਾ ਠੀਕ ਹੈ, ਕਰੋ ਜਾਂਚ। ਅਸਲ 'ਚ ਕੀ ਹੈ ਕਿ ਟਰੰਪ ਨੂੰ ਚੁਣੌਤੀ ਵੀ ਸਭ ਤੋਂ ਵੱਧ ਯੂਨੀਵਰਸਿਟੀਆਂ ਦੇ ਅੰਦਰੋਂ ਆ ਰਹੀਆਂ ਨੇ। ਸੋ ਇਸ ਨੂੰ ਲੱਗਦਾ ਕਿ ਜਿਹੜੇ ਬਾਹਰਲੇ ਵਿਦਿਆਰਥੀ ਹੁੰਦੇ ਨੇ, ਉਹਨਾਂ 'ਚ ਵੀ ਕਿਹੜੇ ਵਰਗ ਨੂੰ ਰੋਕਣਾ ਹੈ, ਕਿਹੜੇ ਮੁਲਕ ਨੂੰ ਰੋਕਣਾ ਹੈ, ਕਿਹੜੇ ਤਰ੍ਹਾਂ ਦੇ ਵਿਦਿਆਰਥੀ ਨੂੰ ਸੋਚਣ ਰੋਕਣਾ, ਇਸ ਲਈ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ। ਮੈਂ ਕਹਿੰਦਾ ਕੋਈ ਪ੍ਰਕਿਰਿਆ ਹੋਵੇ, ਕੋਈ ਇੱਕ ਪੱਕੀ ਪ੍ਰਕਿਰਿਆ ਅਪਣਾਓ, ਪਰ ਐਂ ਸਾਰਿਆਂ ਦੇ ਉੱਤੇ, ਉਹਨਾਂ ਦਾ ਕਰੀਅਰ ਦੇ ਉੱਤੇ, ਉਹਨਾਂ ਦੇ ਸਾਲ ਬਰਬਾਦ ਕਰਨ ਦੇ ਉੱਤੇ, ਘੱਟੋ ਘੱਟ ਟਰੰਪ ਸਾਹਿਬ ਰਾਸ਼ਟਰਪਤੀ ਹੋ ਤੁਸੀਂ, ਕੁਛ ਗੰਭੀਰਤਾ ਨਾਲ ਸੋਚੋ। ਬੱਚਿਆਂ ਦਾ ਇੱਕ ਸਾਲ ਮਰਦਾ, ਉਹਨਾਂ ਦੇ ਦਿਮਾਗੀ ਤੌਰ ਤੇ ਪਰੇਸ਼ਾਨੀ ਨਾਲ ਕਿਤੇ ਹੋਰ ਅਗਲੇ ਸਾਲ ਨਾ ਮਰ ਜਾਣ, ਕਿਉਂਕਿ ਬਹੁਤ ਸੁਪਨੇ ਬੁਣੇ ਹੁੰਦੇ ਨੇ ਇਸ ਉਮਰ 'ਚ ਬੱਚਿਆਂ ਨੇ। ਸੋ ਉਹਨਾਂ ਨੂੰ ਸੁਪਨਿਆਂ ਨੂੰ ਢਹਿ ਢੇਰੀ ਨਾ ਕਰੋ। ਤੇ ਮਾਪਿਆਂ ਨੇ ਜਿਨ੍ਹਾਂ ਨੇ ਕਰਜ਼ੇ ਲੈ ਕੇ ਸਾਰੀ ਪ੍ਰਕਿਰਿਆ ਕੀਤੀ ਆ, ਜਾਂ ਤਾਂ ਇੱਕ ਨੀਤੀ ਬਣਾ ਦਿਓ ਕਿ ਬਾਈ ਪੱਕਾ ਬੰਦ ਹੈ, ਅਗਲੇ ਕੋਈ ਹੋਰ ਰਾਹ ਲੱਭਣ, ਅੱਧ ਵਾਟੇ ਨਾ ਲਟਕਾਓ। ਇੱਕ ਵਾਰ ਫਿਰ ਜੰਗ ਦੇ ਮਾਹੌਲ ਬਣਨ ਦੇ ਆਸਾਰ ਦੇ ਦਰਮਿਆਨ ਕੇਂਦਰ ਵੱਲੋਂ, ਸੰਬੰਧਿਤ ਮਹਿਕਮਿਆਂ ਵੱਲੋਂ ਇਹ ਐਲਾਨਿਆ ਜਾਣਾ ਕਿ ਦੇਸ਼ ਦੇ ਵਿੱਚ ਚਾਰ ਪੰਜ ਸੂਬਿਆਂ 'ਚ, ਸਰਹੱਦੀ ਖੇਤਰਾਂ 'ਚ ਮੁੜ ਕੇ ਮੌਕ ਡਰਿਲ ਹੋਏਗੀ, ਬਲੈਕ ਆਊਟ ਹੋਏਗਾ, ਜਿਹਦੇ ਵਿੱਚ ਪੰਜਾਬ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ, ਹਰਿਆਣਾ ਹੈ, ਰਾਜਸਥਾਨ ਹੈ, ਜੰਮੂ ਕਸ਼ਮੀਰ ਹੈ, ਗੁਜਰਾਤ ਹੈ। ਸੋ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਇਹਨਾਂ ਨੇੜਲੇ ਸੂਬਿਆਂ ਦੇ ਵਿੱਚ ਮੌਕ ਡਰਿਲ ਦੀ ਤਰੀਕ ਐਲਾਨੀ ਗਈ, ਜਿਹੜੀ ਅੱਜ ਸ਼ਾਮ ਨੂੰ ਹੋਣੀ ਸੀ। ਅੱਜ ਸ਼ਾਮ ਨੂੰ ਮਤਲਬ ਮੌਕ ਡਰਿਲ ਤੇ ਬਲੈਕ ਆਊਟ ਦਾ ਫੈਸਲਾ ਸੀ ਲਗਭਗ, ਜਿਹਨੂੰ ਅੱਗੇ ਪਾਇਆ ਗਿਆ ਕਿ ਅਗਲੀ ਤਰੀਕ ਐਲਾਨੀ ਜਾਊਗੀ। ਇਹ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ 3 ਜੂਨ ਐਲਾਨ ਲਈ ਕਿ ਅੱਜ ਵਾਲੀ ਰਹਿਣ ਦਿਓ, 3 ਜੂਨ ਨੂੰ ਕਰ ਲਾਂਗੇ ਜੀ। ਭਰਾਵਾ, ਜੂਨ ਦਾ ਪਹਿਲਾ ਹਫ਼ਤਾ ਪੰਜਾਬ, ਸਿੱਖ ਭਾਈਚਾਰਾ, ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਇੱਕ ਪੀੜ ਵਾਲੇ ਮਾਹੌਲ ਚੋਂ ਲੰਘਦੇ ਨੇ। ਪੰਜਾਬ ਤਾਂ ਇਹਨਾਂ ਦਿਨਾਂ ਨੂੰ ਬਹੁਤ ਹੀ ਬੜੇ ਔਖੇ ਦਿਨਾਂ ਵਾਂਗ ਕੱਟਦਾ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ, ਆਪਰੇਸ਼ਨ ਬਲੂ ਸਟਾਰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨਾ, ਇਹ ਉਹ ਘੱਲੂਘਾਰੇ ਵਾਲੇ ਦਿਨ ਨੇ। ਇਹਨਾਂ ਦਿਨਾਂ ਵਿੱਚ ਜੇ ਇੱਥੇ ਫੌਜੀ ਮਸ਼ਕਾਂ ਹੋਣਗੀਆਂ, ਇਹਨਾਂ ਦਿਨਾਂ 'ਚ ਤੁਸੀਂ ਵਰਦੀਆਂ ਪਾ ਕੇ ਮੌਕ ਡਰਿੱਲਾਂ ਕਰੋਗੇ, ਤਾਂ ਭਾਵਨਾਵਾਂ ਹੋਰ ਤਰ੍ਹਾਂ ਵਲੂੰਧਰੀਆਂ ਜਾਣਗੀਆਂ, ਉੱਤੇ ਅਸਰ ਹੋਰ ਤਰ੍ਹਾਂ ਦਾ ਪੈਣਾ। ਇਸ ਲਈ ਕੱਲ੍ਹ ਜਿਹੜਾ ਇਹ ਫੈਸਲਾ ਸੀ ਕਿ ਪਹਿਲਾਂ 29 ਮਈ ਨੂੰ ਮੌਕ ਡਰਿਲ ਹੋਣੀ ਆ, ਬਾਕੀ ਥਾਵਾਂ ਦੇ ਉੱਤੇ ਅਜੇ ਤਰੀਕਾਂ ਆਉਣੀਆਂ ਨੇ, ਪਰ ਪੰਜਾਬ ਦੀ ਤਰੀਕ 3 ਜੂਨ ਐਲਾਨੀ ਗਈ ਤੇ ਪੰਜਾਬ ਨੇ ਉਹਦੇ ਤੇ ਰਿਐਕਟ ਕੀਤਾ, ਸਰਕਾਰ ਤੱਕ ਉਹ ਸੁਨੇਹਾ ਸ਼ਾਇਦ ਪਹੁੰਚਦਾ ਕੀਤਾ, ਜਿਸ ਤੋਂ ਬਾਅਦ ਹੁਣ ਜਾਣਕਾਰੀ ਮਿਲ ਰਹੀ ਆ ਕਿ 3 ਜੂਨ ਤੋਂ ਵੀ ਅਗਾਂਹ ਇਹ ਵੀ ਡੇਟ ਅੱਗੇ ਜਾਏਗੀ। ਹੁਣ 3 ਜੂਨ ਨੂੰ ਵੀ ਪੰਜਾਬ 'ਚ ਮੌਕ ਡਰਿਲ ਤੇ ਬਲੈਕ ਆਊਟ ਨਹੀਂ ਹੋਏਗਾ। ਪਰ ਇਸ ਸਾਰੀ ਪ੍ਰਕਿਰਿਆ ਨੇ ਕੇਂਦਰ ਦੇ ਉੱਤੇ ਇੱਕ ਸਵਾਲ ਜ਼ਰੂਰ ਖੜ੍ਹਾ ਕਰ ਦਿੱਤਾ ਹੈ ਕਿ ਤੁਸੀਂ ਜੋ ਵੀ ਕਰਨਾ ਤੁਹਾਡਾ ਮਨ ਕਰਦਾ ਹੈ, ਤੁਸੀਂ ਹੁਕਮ ਚਾੜ੍ਹ ਦਿੰਦੇ ਹੋ। ਸੂਬਿਆਂ ਦੀਆਂ ਸਰਕਾਰਾਂ ਨੇ ਜਨਾਬ, ਸੂਬਿਆਂ ਦੇ ਸੁਰੱਖਿਆ ਦਸਤੇ ਨੇ ਜਨਾਬ, ਮੁੱਖ ਮੰਤਰੀ ਹੈ, ਗ੍ਰਹਿ ਮੰਤਰੀ ਹੈ, ਰਾਜਪਾਲ ਹੈ, ਹੈ ਨਾ, ਡੀਜੀਪੀ ਹੈ, ਚੀਫ ਸੈਕਟਰੀ ਹੈ, ਨਾ ਪ੍ਰਸ਼ਾਸਨਿਕ ਪੱਧਰ ਤੇ, ਨਾ ਅਧਿਕਾਰਕ ਪੱਧਰ ਤੇ, ਨਾ ਸਰਕਾਰ ਦੇ ਪੱਧਰ ਤੇ ਕਿਤੇ ਕੋਈ ਕੇਂਦਰ ਰਾਬਤਾ ਹੀ ਨਹੀਂ ਕਰਦਾ। ਇਹ ਡਿਕਟੇਟਰਸ਼ਿਪ ਹੈ ਕਿ ਤੁਹਾਡੇ ਮਨ ਚ ਆਏ ਤੇ ਹੁਕਮ ਚਾੜ੍ਹਤਾ ਤੇ ਲਾਗੂ ਕਰੋ ਜੀ। ਇਸ ਸਥਿਤੀ ਦੇ ਵਿੱਚ ਇਹ ਤਣਾਅ ਵਾਲਾ ਮਾਹੌਲ ਇੱਕ ਵਾਰ ਫਿਰ ਬਣ ਰਿਹਾ ਕਿ ਮੌਕ ਡਰਿਲ, ਇਹ ਬਲੈਕ ਆਊਟ, ਕੀ ਅਸੀਂ ਮੁੜ ਕੇ ਜੰਗ ਵੱਲ ਵਧ ਰਹੇ ਹਾਂ? ਕੀ ਮੁੜ ਕੇ ਬਾਰਡਰ ਤੇ ਕੋਈ ਤਣਾਅ ਹੋ ਸਕਦਾ ਹੈ? ਪੰਜਾਬ ਦੇ ਵਿੱਚ ਇੱਥੋਂ ਗਈ ਲੇਬਰ ਅਜੇ ਪਰਤੀ ਨਹੀਂ, ਇੱਧਰ ਝੋਨਾ ਲੱਗਣ ਜਾ ਰਿਹਾ, ਉੱਧਰ ਉਦਯੋਗਪਤੀ ਰੋ ਰਹੇ ਨੇ ਕਿ ਅਸੀਂ ਐਡਵਾਂਸ 4-4 ਮਹੀਨੇ ਦੀ, 6-6 ਮਹੀਨੇ ਦੀ ਤਨਖਾਹ ਦੇਣ ਲਈ ਤਿਆਰ ਹਾਂ, ਬੋਨਸ ਦੇਣ ਲਈ ਤਿਆਰ ਹਾਂ, ਹੋਰ ਵਾਧੂ ਉਹਨਾਂ ਨੂੰ ਲਾਲਚ ਦੇ ਰਹੇ ਹਾਂ। ਉਹਦੇ ਬਾਵਜੂਦ ਵੀ ਲੇਬਰ ਮੁੜਨਾ ਨਹੀਂ ਚਾਹੁੰਦੀ, ਉਹਨਾਂ ਦੇ ਅੰਦਰ ਡਰ ਹੈ। ਤੇ ਦੂਸਰੇ ਪਾਸੇ ਸਰਹੱਦੀ ਖੇਤਰਾਂ ਦੇ ਵਿੱਚ ਪਿੰਡਾਂ ਨੂੰ ਲੋਕ ਮੁੜ ਗਏ ਨੇ, ਮੁੜ ਕੇ ਆਪਣੇ ਕੰਮਕਾਰ ਖੇਤੀਬਾੜੀ ਦੇਖਣ ਲੱਗੇ ਨੇ, ਪਰ ਲਗਭਗ ਲੋਕ ਮੁੜ ਕੇ ਬੰਕਰਾਂ ਨੂੰ ਬਹਾਲ ਕਰ ਰਹੇ ਨੇ, ਭੋਰੇ ਬਣਾ ਰਹੇ ਨੇ ਕਿ ਪਤਾ ਨਹੀਂ ਕਦੋਂ ਜੰਗ ਲੱਗ ਜਾਵੇ, ਕਿਉਂਕਿ ਗੋਲੀਬੰਦੀ ਹੋਈ ਹੈ, ਜੰਗਬੰਦੀ ਨਹੀਂ ਹੋਈ।
ਤੇ ਭਾਰਤੀ ਜਨਤਾ ਪਾਰਟੀ ਕਹਿੰਦੀ ਅਸੀਂ ਘਰ ਘਰ ਸੰਦੂਰ ਦੀਆਂ ਡੱਬੀਆਂ ਵੰਡਣੀਆਂ। ਅਜੇ ਤਾਂ ਮਿਸ਼ਨ ਸੰਦੂਰ ਜਾਰੀ ਹੈ। ਕੀ ਕੋਈ ਖੁਫੀਆ ਰਿਪੋਰਟ ਹੈ ਕਿ ਪਾਕਿਸਤਾਨ ਵਾਲੇ ਪਾਸੋਂ ਸ਼ਰਾਰਤ ਹੋ ਸਕਦੀ ਹੈ, ਤਾਂ ਇਹਦੀ ਮੌਕ ਡਰਿਲ ਦੀ ਲੋੜ ਹੈ? ਕੀ ਭਾਰਤ ਸਰਕਾਰ ਵੱਲੋਂ ਕੋਈ ਰਣਨੀਤੀ ਘੜੀ ਗਈ ਹੈ ਕਿ ਵਾਰ ਕੀਤਾ ਜਾਣਾ, ਕਾਰਵਾਈ ਕੀਤੀ ਜਾਣੀ ਹੈ, ਅਜੇ ਮਿਸ਼ਨ ਸੰਦੂਰ ਤਹਿਤ ਹੋਰ ਟਿਕਾਣਿਆਂ ਤੇ ਹਮਲਾ ਹੋਣਾ, ਜਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭੇਜੇ ਗਏ ਵੱਖ-ਵੱਖ ਮੁਲਕਾਂ 'ਚ ਜਿਹੜੇ ਵਫਦ ਨੇ ਉਹਨਾਂ ਨੂੰ ਕੋਈ ਉਹੋ ਜਿਹਾ ਹੁੰਗਾਰਾ ਨਹੀਂ ਮਿਲਿਆ, ਸੰਸਦ 'ਚ ਜਵਾਬ ਦੇਣੋਂ ਬਚਿਆ ਜਾਣ ਦਾ ਇਹ ਫਾਰਮੂਲਾ ਕੱਢਿਆ ਜਾ ਰਿਹਾ, ਜਾਂ ਲੋਕਾਂ ਨੂੰ ਇਹ ਦੱਸਣ ਲਈ ਹੈ ਕਿ ਅਸੀਂ ਅਜੇ ਵੀ ਕੁਝ ਕਰ ਸਕਦੇ ਹਾਂ? ਸੋ ਇਹ ਕਿੰਨੇ ਹੀ ਸਵਾਲ ਵੱਡੇ ਹੁੰਦੇ ਜਾ ਰਹੇ ਨੇ, ਪਰ ਇਹ ਸਭ ਦੇ ਦਰਮਿਆਨ ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਕੇਂਦਰ ਕਹਿੰਦਾ ਮੌਕ ਡਰਿਲ ਕਰਾਂਗੇ ਜੀ, ਤੇ ਬਲੈਕ ਆਊਟ ਵੀ ਇੱਕ ਵਾਰ ਫਿਰ ਹੋਊਗਾ। ਫਿਕਰ ਵਾਲੀ ਸਥਿਤੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।